ਗਰਮੀ ਦੀ ਛੁੱਟੀਆਂ ਚੱਲ ਰਹੀਆਂ ਨੇ ਤੇ ਹਰ ਘਰ ਦੇ ਵਿੱਚ ਜਿਹੜੇ ਬੱਚੇ ਨੇ ਉਹ ਕੁਝ ਨਾ ਕੁਝ ਡਿਮਾਂਡ ਜ਼ਰੂਰ ਕਰਦੇ ਰਹਿੰਦੇ ਨੇ ਕਿ ਸਾਨੂੰ ਕੋਈ ਵਧੀਆ ਜਿਹੀ ਚੀਜ਼ ਜ਼ਰੂਰ ਖਿਲਾਓ, ਸਾਨੂੰ ਠੰਡੀ ਚੀਜ਼ ਖਿਲਾਓ। ਤਾਂ ਅਜਿਹੇ ਵਿੱਚ ਜੋ ਖੀਰ ਹੈ, ਜੋ ਕਿ ਸਵਾਦਿਸ਼ਟ ਤਾਂ ਹੁੰਦੀ ਹੀ ਹੈ, ਨਾਲ ਦੀ ਨਾਲ ਕਈ ਤਰ੍ਹਾਂ ਦੇ ਪੌਸ਼ਟਿਕ ਗੁਣਾਂ ਦੇ ਨਾਲ ਵੀ ਭਰਪੂਰ ਹੈ। ਅੱਜ ਇਸੇ ਦੇ ਉੱਪਰ ਗੱਲ ਕਰਾਂਗੇ ਤਾਂ ਕਿ ਕਿਉਂਕਿ ਗਰਮੀਆਂ ਦੇ ਵਿੱਚ ਹਰ ਵੇਲੇ ਸਾਨੂੰ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਅਸੀਂ ਕਿਹੜੀ ਚੀਜ਼ ਖੁਦ ਖਾਈਏ ਜਾਂ ਆਪਣੇ ਪਰਿਵਾਰ ਵਿੱਚ ਜਾਂ ਆਪਣੇ ਬੱਚਿਆਂ ਨੂੰ ਖਿਲਾਈਏ, ਜਿਸ ਦੇ ਨਾਲ ਸਰੀਰ ਨੂੰ ਠੰਡਕ ਵੀ ਮਿਲੇ ਅਤੇ ਸਿਹਤ ਦੇ ਲਈ ਵੀ ਕਾਫੀ ਗੁਣਕਾਰੀ ਹੋਵੇ। ਕਿਉਂਕਿ ਜਿੱਥੇ ਅਗਰ ਆਪਾਂ ਦੂਸਰੇ ਪਾਸੇ ਦੇਖਦੇ ਹਾਂ, ਬੱਚੇ ਬਹੁਤ ਜ਼ਿਆਦਾ ਕੋਲਡ ਡਰਿੰਕਸ ਜੋ ਹੈ ਮੰਗਦੇ ਨੇ, ਠੰਡੀ ਚਿਲਡ ਕੋਲਡ ਡਰਿੰਕਸ ਪੀਂਦੇ ਨੇ ਜਾਂ ਬਹੁਤ ਜ਼ਿਆਦਾ ਅਗਰ ਆਈਸਕ੍ਰੀਮਸ ਖਾਂਦੇ ਰਹਿੰਦੇ ਆ ਬਾਜ਼ਾਰੋਂ ਲਿਆ ਕੇ, ਤਾਂ ਕਿਤੇ ਨਾ ਕਿਤੇ ਉਹ ਸਿਹਤ ਦੇ ਲਈ ਨੁਕਸਾਨਦਾਇਕ ਹੋ ਜਾਂਦਾ ਹੈ। ਤੇ ਅਜਿਹੇ ਦੇ ਵਿੱਚ ਜਿਹੜੇ ਕਿ ਕਿੰਨੇ ਹੀ ਸਮਿਆਂ ਤੋਂ ਬੜੇ ਹੀ ਟੇਸਟੀ ਔਰ ਸਭ ਨੂੰ ਪਸੰਦ ਲੱਗਦੀ ਹੈ, ਉਹ ਹੈ ਖੀਰ, ਬਣਾਈ ਜਾਂਦੀ ਹੈ ਘਰ ਦੇ ਵਿੱਚ। ਤਾਂ ਮਦਰਸ ਜੋ ਹੈ ਖੀਰ, ਟੇਸਟੀ ਟੇਸਟੀ ਖੀਰ ਆਪਣੇ ਬੱਚਿਆਂ ਨੂੰ ਖਿਲਾ ਸਕਦੀਆਂ ਨੇ, ਕਿਉਂਕਿ ਇਸ ਦੇ ਵਿੱਚ ਕਈ ਤਰ੍ਹਾਂ ਦੇ ਪੌਸ਼ਟਿਕ ਗੁਣ ਨੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜ਼ਰੂਰ ਇਹੀ ਦੱਸਦੀ ਹਾਂ ਕਿ ਜਦੋਂ ਤੁਸੀਂ ਇੱਕ ਨਾਰਮਲ ਕਟੋਰੀ ਖੀਰ ਦੀ ਖਾਂਦੇ ਹੋ, ਜੇ ਮੈਂ ਥੋੜੀ ਜਿਹੀ ਕੁਆਂਟੀਟੀ ਦੀ ਗੱਲ ਕਰਾਂ, ਤੁਸੀਂ ਡੇਢ ਸੌ ਗ੍ਰਾਮ ਖੀਰ ਅਗਰ ਖਾਂਦੇ ਹੋ ਤਾਂ ਉਸ ਦੇ ਵਿੱਚੋਂ ਤੁਹਾਨੂੰ ਕੀ ਕੁਝ ਮਿਲ ਰਿਹਾ ਹੈ। ਤਾਂ ਡੇਢ ਸੌ ਗ੍ਰਾਮ ਖੀਰ ਯਾਨੀ ਇੱਕ ਕਟੋਰੀ ਖੀਰ ਤੋਂ ਤੁਹਾਨੂੰ ਤਕਰੀਬਨ ਤਿੰਨ ਸੌ ਕੈਲਰੀ ਮਿਲਦੀਆਂ ਨੇ, ਜਿਸ ਦੇ ਵਿੱਚ ਪ੍ਰੋਟੀਨ ਦੀ ਗੱਲ ਕਰੀਏ ਤਾਂ ਸੱਤ ਪੁਆਇੰਟ ਚਾਰ ਗ੍ਰਾਮ ਪ੍ਰੋਟੀਨ ਹੈ, ਫੈਟਸ ਇਸ ਦੇ ਵਿੱਚ ਗਿਆਰਾਂ ਪੁਆਇੰਟ ਤਿੰਨ ਗ੍ਰਾਮ ਨੇ, ਕਾਰਬੋਹਾਈਡਰੇਟਸ ਪੰਤਾਲੀ ਪੁਆਇੰਟ ਇੱਕ ਗ੍ਰਾਮ ਨੇ ਤੇ ਫਾਈਬਰ ਇਸ ਤੋਂ ਜ਼ੀਰੋ ਪੁਆਇੰਟ ਚਾਰ ਗ੍ਰਾਮ ਮਿਲ ਜਾਂਦਾ ਹੈ। ਤਾਂ ਤੁਸੀਂ ਸਮਝ ਚੁੱਕੇ ਹੋ ਕਿ ਪ੍ਰੋਟੀਨ ਚੰਗੀ ਮਾਤਰਾ ਵਿੱਚ ਹੈ, ਕਾਰਬੋਹਾਈਡਰੇਟਸ ਅੱਛੀ ਮਾਤਰਾ ਵਿੱਚ ਨੇ। ਅਗਰ ਆਪਾਂ ਫੈਟਸ ਦੀ ਗੱਲ ਕਰੀਏ, ਫੈਟ ਵੀ ਹੈ। ਸੋ ਬੱਚਿਆਂ ਦੇ ਲਈ ਇਹ ਸਾਰੀਆਂ ਹੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਗਰੋਇੰਗ ਏਜ ਵਿੱਚ ਹੁੰਦੇ ਨੇ, ਗਰੋਥ ਹੋ ਰਹੀ ਹੁੰਦੀ ਹੈ। ਤੇ ਅਜਿਹੇ ਵਿੱਚ ਕਈ ਪੇਰੈਂਟਸ ਦਾ ਤਾਂ ਸਵਾਲ ਵੀ ਹੁੰਦਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਕੀ ਅਜਿਹਾ ਦਈਏ ਜਿਸ ਦੇ ਨਾਲ ਉਹਨਾਂ ਦੀ ਹੈਲਥ ਵਧੀਆ ਬਣੀ ਰਹੇ ਤੇ ਬੱਚਿਆਂ ਨੂੰ ਟੇਸਟੀ ਵੀ ਲੱਗੇ ਤੇ ਆਰਾਮ ਨਾਲ ਉਹ ਖਾ ਵੀ ਲੈਣ। ਤਾਂ ਲੋ ਖੀਰ ਜਿਹੜੀ ਕਿ ਸਭ ਅਸੀਂ ਖਾਂਦੇ ਹੀ ਹਾਂ, ਤਾਂ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਡੇਲੀ ਇੱਕ ਕਟੋਰੀ ਖੀਰ ਖਵਾ ਸਕਦੇ ਹੋ। ਪਰ ਜੇ ਆਪਾਂ ਵੱਡਿਆਂ ਦੀ ਵੀ ਗੱਲ ਕਰੀਏ ਤਾਂ ਅਗਰ ਆਪਾਂ ਲਿਮਿਟਿਡ ਮਾਤਰਾ ਵਿੱਚ ਖਾਈਏ ਤਾਂ ਉਹਨਾਂ ਲਈ ਵੀ, ਸਭ ਦੇ ਲਈ ਹੀ ਬਹੁਤ ਫਾਇਦੇਮੰਦ ਰਹਿਣ ਵਾਲੀ ਹੈ। ਪਰ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ, ਉਹ ਜ਼ਰੂਰ ਡਾਕਟਰ ਦੀ ਸਲਾਹ ਦੇ ਨਾਲ ਹੀ ਖੀਰ ਦਾ ਸੇਵਨ ਕਰ ਸਕਦੇ ਨੇ, ਕਿਉਂਕਿ ਇਸ ਦੇ ਵਿੱਚ ਮਿੱਠਾ ਪਾਇਆ ਜਾਂਦਾ ਹੈ। ਤਾਂ ਮਿੱਠਾ ਕਿੰਨਾ ਕੁ ਕੋਈ ਖਾ ਸਕਦਾ ਹੈ, ਇਹ ਹਰੇਕ ਦੀ ਆਪਣੀ ਮੈਡੀਕਲ ਕੰਡੀਸ਼ਨ ਦੇ ਉੱਪਰ ਡਿਪੈਂਡ ਕਰਦਾ ਹੈ। ਕਿਸੇ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਹੈ ਤਾਂ ਉਹ ਜ਼ਰੂਰ ਸੰਭਲ ਕੇ ਹੀ ਖੀਰ ਨੂੰ ਖਾਣ। ਤੇ ਹੁਣ ਆਪਾਂ ਹੋਰ ਗੱਲ ਕਰਦੇ ਹਾਂ ਖੀਰ ਦੇ ਬਾਰੇ ਵਿੱਚ ਕਿ ਕਿਸ ਕਿਸ ਤਰ੍ਹਾਂ ਦੇ ਪੌਸ਼ਟਿਕ ਗੁਣ ਸਾਨੂੰ ਇਸ ਤੋਂ ਮਿਲਦੇ ਨੇ। ਸਭ ਤੋਂ ਪਹਿਲਾਂ ਆਪਾਂ ਦੇਖੀਏ ਤਾਂ ਖੀਰ ਬਣਾਉਣ ਦੇ ਵੇਲੇ ਇਹਦੇ ਵਿੱਚ ਪਾਏ ਜਾਂਦੇ ਨੇ ਚੌਲ। ਚੌਲਾਂ ਦੀ ਆਪਾਂ ਪੌਸ਼ਟਿਕ ਗੁਣਾਂ ਦੀ ਗੱਲ ਕਰ ਲਈਏ ਤਾਂ ਇਹ ਜੋ ਹੈ ਇਹਨਾਂ ਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਸਟਾਰਚ ਮਿਲ ਜਾਂਦਾ ਹੈ। ਸਟਾਰਚ ਜੋ ਕਿ ਸਾਡੀ ਗਟ ਹੈਲਥ ਦੇ ਲਈ ਵਧੀਆ ਰਹਿੰਦੇ ਨੇ, ਸਾਡੇ ਡਾਈਜੈਸ਼ਨ ਦੇ ਲਈ ਬਹੁਤ ਅੱਛਾ ਹੈ, ਇਨਫਲੇਮੇਸ਼ਨ ਨੂੰ ਰੋਕਣ ਦੇ ਲਈ ਬਹੁਤ ਅੱਛਾ ਹੈ। ਤੇ ਜਦੋਂ ਗਰਮੀ ਦੇ ਵਿੱਚ ਹੈ ਅਸੀਂ ਦੇਖਦੇ ਹਾਂ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਫਾਇਦਾ ਦੇ ਰਹੀਆਂ ਹੁੰਦੀਆਂ ਨੇ। ਸੋ ਅਗਰ ਆਪਾਂ ਖਾਸ ਤੌਰ ਤੇ ਬੱਚਿਆਂ ਦੀ ਮੈਂ ਗੱਲ ਕਰ ਰਹੀ ਹਾਂ, ਬੱਚੇ ਹਮੇਸ਼ਾ ਖੇਡਦੇ ਰਹਿੰਦੇ ਆ, ਕੋਈ ਨਾ ਕੋਈ ਐਕਟੀਵਿਟੀ ਜੋ ਹੈ ਰੁੱਝੇ ਰਹਿੰਦੇ ਨੇ, ਤਾਂ ਉਦੋਂ ਉਹਨਾਂ ਦੀ ਐਨਰਜੀ ਬਹੁਤ ਜ਼ਿਆਦਾ ਬਰਨ ਹੋ ਰਹੀ ਹੁੰਦੀ ਹੈ। ਤਾਂ ਖੀਰ ਆਪਣੇ ਆਪ ਦੇ ਵਿੱਚ ਇੱਕ ਚੰਗੀ ਆਪਸ਼ਨ ਉਹਨਾਂ ਲਈ ਜ਼ਰੂਰ ਬਣ ਜਾਂਦੀ ਹੈ।
ਕੂਲਿੰਗ ਇਫੈਕਟ ਦਿੰਦੀ ਹੈ ਸਾਡੀ ਬਾਡੀ ਨੂੰ। ਸਿਰਫ ਪੇਟ ਦੀ ਹੀ ਨਾ ਗੱਲ ਕਰੀਏ ਤਾਂ ਸਾਡੇ ਪੂਰੇ ਸਰੀਰ ਨੂੰ ਜੋ ਹੈ ਕੂਲਿੰਗ ਇਫੈਕਟ ਇਫੈਕਟ ਇਸ ਤੋਂ ਮਿਲ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਖਾਸ ਤੌਰ ਤੇ ਗਰਮੀਆਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਨ ਦੇ ਵਿੱਚ ਜਾਂ ਫਿਰ ਅਸੀਂ ਕਹੀਏ ਜੋ ਬਾਹਰ ਦਾ ਤਾਪਮਾਨ ਹੈ ਤਾਂ ਉਸਦੇ ਅਕੋਰਡਿੰਗਲੀ ਸਾਡੀ ਬਾਡੀ ਜੋ ਹੈ ਹੀਟ ਨੂੰ ਕੰਟਰੋਲ ਕਰਨ, ਮੇਨਟੇਨ ਕਰਨ ਦੇ ਵਿੱਚ ਹੀ ਸਾਡੀ ਬਹੁਤ ਸਾਰੀ ਐਨਰਜੀ ਲੱਗਦੀ ਰਹਿੰਦੀ ਹੈ, ਜਿਸ ਦੇ ਨਾਲ ਹੀਟ ਜਨਰੇਟ ਹੁੰਦੀ ਹੈ, ਐਨਰਜੀ ਕਿਉਂਕਿ ਬਹੁਤ ਜ਼ਿਆਦਾ ਖਪ ਰਹੀ ਹੁੰਦੀ ਹੈ, ਤਾਂ ਉਹਦੇ ਲਈ ਕੂਲਿੰਗ ਇਫੈਕਟ ਸਾਨੂੰ ਬਾਡੀ ਲਈ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਅਜਿਹੇ ਵਿੱਚ ਠੰਡੀ ਠੰਡੀ ਇੱਕ ਛੋਟੀ ਕਟੋਰੀ ਖੀਰ ਤੁਸੀਂ ਖਾਂਦੇ ਹੋ ਤਾਂ ਉਸ ਦੇ ਨਾਲ ਤੁਹਾਨੂੰ ਕੂਲਿੰਗ ਇਫੈਕਟ ਵੀ ਮਿਲਦਾ ਹੈ ਤੇ ਢੇਰ ਸਾਰੇ ਪੌਸ਼ਟਿਕ ਤੱਤ ਵੀ ਮਿਲ ਜਾਂਦੇ ਨੇ। ਖੀਰ ਚੌਲਾਂ ਚੌਲ ਤਾਂ ਅਸੀਂ ਪਾ ਦਿੱਤੇ, ਪਰ ਦੁੱਧ ਦੇ ਬਿਨਾਂ ਅਧੂਰੀ ਹੁੰਦੀ ਹੈ। ਸੋ ਦੁੱਧ ਦੇ ਵੀ ਆਪਣੇ ਆਪ ਵਿੱਚ ਬਹੁਤ ਸਾਰੇ ਫਾਇਦੇ ਨੇ। ਅਮੀਨੋ ਐਸਿਡ ਚੰਗੀ ਮਾਤਰਾ ਵਿੱਚ ਮਿਲ ਜਾਂਦੇ ਆ, ਜਿਨ੍ਹਾਂ ਨੂੰ ਅਸੀਂ ਪ੍ਰੋਟੀਨ ਕਹਿੰਦੇ ਆ। ਸੋ ਪ੍ਰੋਟੀਨ ਤਾਂ ਸਾਡੀ ਬਾਡੀ ਦੇ ਕਈ ਸਾਰੇ ਕੰਮਾਂ ਦੇ ਲਈ ਜ਼ਰੂਰੀ ਹੈ ਹੀ ਹੈ, ਚਾਹੇ ਅਸੀਂ ਗਰੋਥ ਦੀ ਗੱਲ ਕਰੀਏ, ਚਾਹੇ ਕਿ ਸਾਡੇ ਬਾਡੀ ਦੀ ਮੇਨਟੇਨੈਂਸ ਦੀ ਗੱਲ ਕਰ ਲਈਏ, ਚਾਹੇ ਕਿ ਸਾਡੀ ਬਾਡੀ ਦੇ ਹੋਰ ਕਈ ਜਿਵੇਂ ਸਾਡੇ ਹੇਅਰਸ ਨੇ, ਸਾਡੀ ਸਕਿਨ ਹੈ, ਇਹਨਾਂ ਸਭ ਦੀ ਗਰੋਥ ਦੇ ਲਈ, ਕਿਉਂਕਿ ਦੇਖੋ ਬਾਲ ਝੜਦੇ ਰਹਿੰਦੇ ਨੇ, ਉੱਗਦੇ ਰਹਿੰਦੇ ਨੇ, ਗਰੋਥ ਹੁੰਦੀ ਰਹਿੰਦੀ ਹੈ। ਸੋ ਲਗਾਤਾਰ ਇਸ ਲਈ ਸਾਨੂੰ ਪ੍ਰੋਟੀਨ ਦੀ ਜ਼ਰੂਰਤ ਤਾਂ ਹੁੰਦੀ ਹੀ ਹੈ। ਤੇ ਅਜਿਹੇ ਵਿੱਚ ਜਿਹੜਾ ਕੰਬੀਨੇਸ਼ਨ ਅਸੀਂ ਬਣਾਉਂਦੇ ਆ ਦੁੱਧ ਚੌਲਾਂ ਦਾ ਮਿਲਾ ਕੇ ਔਰ ਵਿੱਚ ਮਿੱਠਾ ਪਾ ਕੇ, ਤਾਂ ਇਹ ਆਪਣੇ ਆਪ ਵਿੱਚ ਇੱਕ ਬਹੁਤ ਅੱਛਾ ਕੰਬੀਨੇਸ਼ਨ ਬਣ ਜਾਂਦਾ ਹੈ। ਫਿਰ ਤੋਂ ਕਹੂੰਗੀ, ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਤਾਂ ਤੁਸੀਂ ਜ਼ਰੂਰ ਦੇ ਸਕਦੇ ਹੋ, ਪਰ ਜਿਹੜੇ ਓਵਰਵੇਟ ਬੱਚੇ ਨੇ ਉਹਨਾਂ ਨੂੰ ਇਹ ਖੀਰ ਜ਼ਿਆਦਾ ਨਾ ਦਿਓ। ਤੇ ਉਹਨਾਂ ਪੇਰੈਂਟਸ ਲਈ ਮੈਂ ਖਾਸ ਤੌਰ ਤੇ ਕਹਿਣਾ ਚਾਹੂੰਗੀ ਜਿਨ੍ਹਾਂ ਦੇ ਬੱਚੇ ਅੰਡਰਵੇਟ ਨੇ ਜਾਂ ਫਿਰ ਤੁਹਾਨੂੰ ਲੱਗਦਾ ਕਿ ਇਹਨਾਂ ਦੀ ਸਿਹਤ ਕਿਉਂ ਨਹੀਂ ਬਣ ਰਹੀ, ਤਾਂ ਜ਼ਰੂਰ ਤੁਸੀਂ ਆਪਣੇ ਬੱਚਿਆਂ ਨੂੰ ਖਾਣੇ ਦੇ ਵਿੱਚ ਜੋ ਹੈ ਇੱਕ ਕਟੋਰੀ ਖੀਰ ਦੇ ਸਕਦੇ ਹੋ। ਚੌਲਾਂ ਤੋਂ ਇਲਾਵਾ ਅਸੀਂ ਖੀਰ ਜੋ ਹੈ ਓਟਸ ਦੇ ਨਾਲ ਵੀ ਤੁਸੀਂ ਇਹ ਬਣਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਹੁੰਦੀ ਹੈ ਔਰ ਬਹੁਤ ਹੈਲਦੀ ਵੀ ਰਹਿਣ ਵਾਲੀ ਹੈ। ਹਾਂ, ਇੱਕ ਇਹ ਚੀਜ਼ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿ ਹੈਲਦੀ ਅਗਰ ਅਸੀਂ ਇਸ ਨੂੰ ਹੋਰ ਬਣਾਉਣਾ ਹੈ ਤਾਂ ਤੁਸੀਂ ਬਰਾਊਨ ਰਾਈਸ ਦੇ ਨਾਲ ਵੀ ਖੀਰ ਬਣਾ ਸਕਦੇ ਹੋ ਤੇ ਉਸ ਦੇ ਨਾਲ ਇਹ ਹੋਰ ਜ਼ਿਆਦਾ ਹੈਲਦੀ ਹੋ ਜਾਂਦੀ ਹੈ। ਹਾਲਾਂਕਿ ਕਈ ਵਾਰੀ ਬਰਾਊਨ ਰਾਈਸ ਦਾ ਟੇਸਟ ਕਈਆਂ ਨੂੰ ਪਸੰਦ ਨਹੀਂ ਆਉਂਦਾ, ਪਰ ਇੱਕ ਵਾਰੀ ਅਗਰ ਟੇਸਟ ਬਣ ਗਿਆ ਤਾਂ ਆਪਣੇ ਆਪ ਵਿੱਚ ਇਹ ਹੋਰ ਜ਼ਿਆਦਾ ਪੌਸ਼ਟਿਕ ਖੀਰ ਬਣ ਜਾਂਦੀ ਹੈ। ਤੇ ਜੇ ਤੁਸੀਂ ਆਪਣੇ ਬੱਚਿਆਂ ਦੀ ਹੈਲਥ ਨੂੰ ਦੇਖਦੇ ਹੋਇਆ ਇਹ ਖੀਰ ਬਣਾ ਕੇ ਉਹਨਾਂ ਨੂੰ ਠੰਡੀ ਠੰਡੀ ਸਰਵ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਤੁਸੀਂ ਕੁਝ ਡਰਾਈ ਫਰੂਟਸ ਵੀ ਐਡ ਕਰ ਸਕਦੇ ਹੋ ਜੋ ਬੱਚਿਆਂ ਨੂੰ ਤੁਹਾਡੇ ਪਸੰਦ ਹੈ, ਤਾਂ ਕਿ ਬੱਚਿਆਂ ਨੂੰ ਸਿਰਫ ਇੱਕ ਠੰਡੀ ਚੀਜ਼ ਹੀ ਨਹੀਂ, ਇੱਕ ਮਿੱਠੀ ਚੀਜ਼ ਹੀ ਨਹੀਂ, ਉਸ ਦੇ ਨਾਲ ਨਾਲ ਕਈ ਤਰ੍ਹਾਂ ਦੇ ਵਿਟਾਮਿਨਸ ਔਰ ਮਿਨਰਲਸ ਵੀ ਇੱਕ ਕਟੋਰੀ ਵਿੱਚ ਭਰ ਕੇ ਜ਼ਰੂਰ ਮਿਲ ਜਾਣ। ਸੋ ਤੁਸੀਂ ਜ਼ਰੂਰ ਦੱਸਿਓ ਕਿ ਗਰਮੀਆਂ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਕਿਹੜੀ ਐਸੀ ਚੀਜ਼ ਬਣਾਉਂਦੇ ਹੋ ਜੋ ਸਭ ਨੂੰ ਹੀ ਪਸੰਦ ਹੈ। ਰੈਸਿਪੀ ਵੀ ਜ਼ਰੂਰ ਸ਼ੇਅਰ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਡੇ ਵਿਚਾਰ ਵੀ ਜੋ ਹੈ ਅੱਗੋਂ ਵੀਡੀਓਜ਼ ਦੇ ਵਿੱਚ ਵੀਡੀਓ ਬਣਾ ਕੇ ਇੱਕ ਪ੍ਰੋਪਰ ਜ਼ਰੂਰ ਹੋਰਾਂ ਨਾਲ ਵੀ ਸ਼ੇਅਰ ਕਰਾਂ, ਤਾਂ ਕਿ ਬਾਕੀਆਂ ਨੂੰ ਵੀ ਹੋਰ ਨਵੇਂ-ਨਵੇਂ ਆਈਡੀਆਜ਼ ਜ਼ਰੂਰ ਮਿਲਣ ਕਿ ਇਹਨਾਂ ਗਰਮੀਆਂ ਦੇ ਵਿੱਚ ਕੀ ਵਧੀਆ ਤੇ ਪੌਸ਼ਟਿਕ ਬਣਾ ਕੇ ਖਾਇਆ ਜਾ ਸਕੇ ਤੇ ਬੱਚਿਆਂ ਨੂੰ ਵੀ ਖੁਸ਼ ਰੱਖਿਆ ਜਾ ਸਕੇ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।